ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਜਿਹੜੇ ਨੇ ਲਗਭਗ ਆ ਚੁੱਕੇ ਨੇ। ਜੇ ਹੁਣ ਤੱਕ ਦੇ ਆਪਾਂ ਟ੍ਰੈਂਡਸ ਦੇਖੀਏ ਤਾਂ ਦੋ ਦੋ ਸੌ ਤਰਾਨਵੇਂ ਸੀਟਾਂ ਤੇ ਜਿਹੜਾ ਐਨਡੀਏ ਅਲਾਇੰਸ ਹੈ ਉਸ ਨੂੰ ਜਾਂ ਉਹ ਜਿੱਤ ਚੁੱਕਿਆ ਜਾਂ ਉਹਦੀ ਲੀਡ ਹੈ। ਦੋ ਸੌ ਤੇਤੀ ਸੀਟਾਂ ਤੇ ਇੰਡੀਆ ਅਲਾਇੰਸ ਜਾਂ ਉਹ ਜਿੱਤ ਚੁੱਕਿਆ ਜਾਂ ਉਹਦੀ ਲੀਡ ਹੈ। ਤਾਂ ਇਹਦੇ ਦੋ ਵੱਡੇ ਚਿਹਰੇ ਸੀ, ਬੀਜੇਪੀ ਐਨਡੀਏ ਦੀ ਵੱਡੀ ਪਾਰਟੀ ਸੀ ਤੇ ਕਾਂਗਰਸ ਇੰਡੀਆ ਅਲਾਇੰਸ ਦੀ ਵੱਡੀ ਪਾਰਟੀ ਸੀ। ਤਾਂ ਜੇ ਆਪਾਂ ਦੇਖੀਏ ਤਾਂ ਇੱਕ ਸੌ ਤਰਵੰਜਾ ਸੀਟਾਂ ਬੀਜੇਪੀ ਨੂੰ ਮਿਲ ਚੁੱਕੀਆਂ ਨੇ ਤੇ ਇਸ ਦੇ ਨਾਲ ਹੀ ਪਚਵੰਜਾ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਕੋਲ ਨੇ। ਪਰ ਅਲਾਇੰਸ ਦੇ ਲੈਵਲ ਤੇ ਇੰਡੀਆ ਅਲਾਇੰਸ ਦੋ ਸੌ ਤੇਤੀ ਸੀਟਾਂ ਤੇ ਲੀਡ ਕਰ ਰਿਹਾ। ਤੇ ਇਸ ਤੇ ਬੜੇ ਬੜੀ ਦੇਰ ਤੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੈ, ਦੇਸ਼ ਨੂੰ ਬਚਾਉਣ ਦੀ ਇਲੈਕਸ਼ਨ ਹੈ। ਇਹ ਦੋ ਤਰੀਕਿਆਂ ਤੇ ਇਲੈਕਸ਼ਨ ਲੜੀ ਗਈ। ਜੋ ਕਾਂਗਰਸ ਤੇ ਹੋਰ ਆਪੋਜੀਸ਼ਨ ਪਾਰਟੀਆਂ ਸੀ, ਉਹਨਾਂ ਨੇ ਆਖਿਆ ਸੀ ਇਹ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ, ਇਹ ਦੇਸ਼ ਨੂੰ ਬਚਾਉਣ ਦੀ ਲੜਾਈ ਹੈ, ਜਿਹੜੀਆਂ ਇਹਦੀਆਂ ਸੰਵਿਧਾਨਿਕ ਸੰਸਥਾਵਾਂ ਨੇ ਉਹਨਾਂ ਨੂੰ ਬਚਾਉਣ ਦੀ ਲੜਾਈ ਹੈ। ਰਾਹੁਲ ਗਾਂਧੀ ਨੇ ਜਿੱਥੇ ਵੀ ਕੈਂਪੇਨ ਕੀਤਾ, ਉਹ ਜੋ ਸੰਵਿਧਾਨ ਦੀ ਕਿਤਾਬ ਹੈ ਆਪਣੇ ਨਾਲ ਲੈ ਕੇ ਗਏ ਤੇ ਉਹਨਾਂ ਨੇ ਬੜੀ ਭਾਵੁਕ ਅਪੀਲਾਂ ਕੀਤੀਆਂ। ਇਹ ਤੇ ਦੂਸਰੇ ਪਾਸੇ ਬੀਜੇਪੀ ਨੇ ਇਸ ਨੂੰ rammandir ਦੇ ਉੱਤੇ ਲੜਿਆ, ਇਸ ਨੂੰ ਤਿੰਨ ਸੌ ਸਤੱਤਰ ਤੇ ਲੜਿਆ, ਇਸ ਨੂੰ ਅੱਤਵਾਦ ਦੇ ਖਿਲਾਫ ਸਖਤ ਸਟੈਂਡਸ ਤੇ ਲੜਿਆ ਤੇ ਡਿਵੈਲਪਮੈਂਟ ਦੀ ਗੱਲ ਲੇਟਰ ਔਨ ਆ ਕੇ ਕੀਤੀ, ਹਿੰਦੂ ਮੁਸਲਿਮ ਦੀ ਗੱਲ ਵੀ ਕਾਫੀ ਕੀਤੀ ਆਪਣੇ ਭਾਸ਼ਣਾਂ ਦੇ ਵਿੱਚ ਨਰਿੰਦਰ ਮੋਦੀ ਨੇ, ਪਰ ਉਸ ਤੋਂ ਬਾਅਦ ਉਹ ਸਾਈਡ ਟਰੈਕ ਵੀ ਕਰ ਗਏ। ਤੇ ਇਹਦਾ ਹੁਣ ਜਿਹੜਾ ਰਿਜ਼ਲਟ ਆ ਰਿਹਾ ਉਸ ਨੂੰ ਕਿੱਦਾਂ ਪੜ੍ਹਿਆ ਜਾਵੇ? ਜੇ ਅਸੀਂ ਉਹਦਾ ਦੇਖੀਏ, ਯੂਪੀ ਦੇ ਵਿੱਚੋਂ ਸਭ ਤੋਂ ਵੱਧ ਟ੍ਰੈਂਡ ਜਿਹੜਾ ਹੈਗਾ ਉਹ ਡੀਬੰਕ ਹੋਇਆ। ਯੂਪੀ ਦੇ ਰਿਜ਼ਲਟ ਨੇ ਸਮਾਜਵਾਦੀ ਪਾਰਟੀ ਜਿਹੜੀ ਉੱਥੋਂ ਦੀ ਖੇਤਰੀ ਪਾਰਟੀ ਹੈ ਉਸ ਨੂੰ ਸੈਂਤੀ ਸੀਟਾਂ ਮਿਲੀਆਂ ਨੇ, ਬੀਜੇਪੀ ਨੂੰ ਬੱਤੀ ਸੀਟਾਂ ਮਿਲੀਆਂ ਨੇ, ਕਾਂਗਰਸ ਨੂੰ ਸੱਤ ਸੀਟਾਂ ਮਿਲੀਆਂ ਨੇ। ਇਹ ਕਿਹਾ ਜਾਂਦਾ ਕਿ ਭਾਰਤ ਦੇ ਜਿਹੜਾ ਤਖਤ ਦਾ ਜਿਹੜਾ ਰਸਤਾ ਹੈ ਉਹ ਯੂਪੀ ਤੋਂ ਹੋ ਕੇ ਜਾਂਦਾ, ਤੇ ਜੇ ਆਪਾਂ ਫਿਰ ਇਸ ਗੱਲ ਨੂੰ ਦੇਖੀਏ ਤਾਂ ਬੀਜੇਪੀ ਦਾ ਤਖਤ ਤੇ ਜਾਣ ਦਾ ਰਸਤਾ ਯੂਪੀ ਨੇ ਹੀ ਰੋਕ ਦਿੱਤਾ, ਕਿਉਂਕਿ ਜਿਸ ਢੰਗ ਦੇ ਨਾਲ ਲੈਂਡਸਲਾਈਡ ਵਿਕਟਰੀ ਹੁੰਦੀ ਰਹੀ ਹੈ ਬੀਜੇਪੀ ਦੀ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ, ਯੂਪੀ ਦੇ ਵਿੱਚੋਂ ਅੱਸੀ ਸੀਟਾਂ ਨੇ ਯੂਪੀ ਦੇ ਵਿੱਚ, ਤੇ ਉਸ ਢੰਗ ਦੇ ਨਾਲ ਇਸ ਵਾਰ ਨਹੀਂ ਹੋਇਆ, ਤਾਂ ਇਸ ਕਰਕੇ ਇਹ ਇੱਕ ਪਛਾੜ ਲੱਗੀ ਹੈ ਬੀਜੇਪੀ ਨੂੰ ਜਾਂ ਐਨਡੀਏ ਅਲਾਇੰਸ ਨੂੰ। ਤਾਂ ਫਿਰ ਉਸ ਤੋਂ ਬਾਅਦ ਅਸੀਂ ਦੇਖੀਏ ਰਾਜਸਥਾਨ ਦੇ ਵਿੱਚ ਵੀ ਬੀਜੇਪੀ ਨੂੰ ਪਛਾੜ ਲੱਗੀ ਹੈ, ਜਿੱਥੇ ਪੱਚੀ ਸੀਟਾਂ ਨੇ ਉੱਥੇ ਚੌਦਾਂ ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਨੂੰ ਗਈਆਂ ਨੇ, ਅੱਠ ਸੀਟਾਂ ਕਾਂਗਰਸ ਨੂੰ ਗਈਆਂ ਨੇ, ਇੱਕ ਸੀਪੀਆਈ ਐਮ ਨੂੰ ਗਈ ਹੈ। ਬਿਹਾਰ ਦੇ ਵਿੱਚ ਬੀਜੇਪੀ, ਹਾਲਾਂਕਿ ਐਨਡੀਏ ਅਲਾਇੰਸ ਨੂੰ ਕਾਫੀ ਸੀਟਾਂ ਗਈਆਂ ਨੇ, ਬੀਜੇਪੀ ਨੂੰ ਚੌਦਾਂ ਸੀਟਾਂ ਨੇ ਬਿਹਾਰ ਦੇ ਵਿੱਚ, ਨਹੀਂ ਬੀਜੇਪੀ ਨੂੰ ਬਾਰਾਂ ਸੀਟਾਂ ਨੇ ਬਿਹਾਰ ਦੇ ਵਿੱਚ ਤੇ ਜੇਡੀਯੂ ਨੂੰ ਬਾਰਾਂ ਸੀਟਾਂ ਨੇ। ਜੇਡੀਯੂ ਜਿਹੜਾ ਕਿ ਉਹਨਾਂ ਦਾ ਇੱਕ ਘਟਕ ਦਲ ਹੈ, ਉਹ ਉਸ ਨੂੰ ਜਿਹੜਾ ਨਤੀਸ਼ ਕੁਮਾਰ ਦੀ ਪਾਰਟੀ ਹੈ, ਆਰਜੇਡੀ ਨੂੰ ਚਾਰ ਗਈਆਂ ਨੇ, ਕਾਂਗਰਸ ਨੂੰ ਤਿੰਨ ਗਈਆਂ ਨੇ, ਦੋ ਸੀਟਾਂ ਇੱਥੇ ਲੈਫਟ ਦੇ ਖਾਤੇ ਵੀ ਆਈਆਂ ਨੇ। ਤਾਂ ਬਿਹਾਰ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਕਿ ਹਾਲੇ ਕਿ ਬੀਜੇਪੀ ਨੂੰ ਕੋਈ ਬਹੁਤ ਜ਼ਿਆਦਾ ਖਸਾਰਾ ਨਹੀਂ ਹੋਇਆ, ਉਹਦੇ ਘਟਕ ਜਿਹੜੇ ਉਹਦੇ ਉਹਦੇ ਸਹਿਯੋਗੀ ਦਲ ਨੇ ਉਹਨਾਂ ਨੂੰ ਕਾਫੀ ਮਤਲਬ ਕਿ ਸਪੋਰਟ ਮਿਲੀ ਹੈ। ਹਾਲਾਂਕਿ ਹੁਣ ਮੇਨ ਸੈਂਟਰਲ ਪੁਆਇੰਟ ਨਤੀਸ਼ ਕੁਮਾਰ ਦੇ ਕੋਲ ਹੈ। ਨਤੀਸ਼ ਕੁਮਾਰ ਕਿੱਧਰ ਜਾਂਦੇ ਨੇ, ਹਾਲਾਂਕਿ ਉਹ ਐਨਡੀਏ ਦਾ ਹਿੱਸਾ ਨੇ, ਪਰ ਉਹ ਪਲਟੀ ਮਾਰਨ ਦੇ ਵਿੱਚ ਵੀ ਟਾਈਮ ਨਹੀਂ ਲਾਉਂਦੇ ਤੇ ਹੁਣ ਵੀ ਕਿਹਾ ਜਾ ਰਿਹਾ ਕਿ ਨਤੀਸ਼ ਕੁਮਾਰ ਜਿਹੜੇ ਨੇ ਪਲਟੀ ਮਾਰ ਸਕਦੇ ਨੇ। ਇਸ ਦੇ ਨਾਲ ਹੀ ਜੇ ਆਪਾਂ ਦੇਖੀਏ ਟੀਡੀਪੀ ਜਿਹੜੀ ਆਂਧਰ ਪ੍ਰਦੇਸ਼ ਦੇ ਵਿੱਚ ਬੀਜੇਪੀ ਨੂੰ ਤਿੰਨ ਸੀਟਾਂ ਮਿਲੀਆਂ ਨੇ ਤੇ ਟੀਡੀਪੀ ਸਾਊਥ ਦੇ ਵਿੱਚ ਟੀਡੀਪੀ ਸੋਲਾਂ ਸੀਟਾਂ, ਚੰਦਰਬਾਬੂ ਨਾਇਡੂ ਜਿਹੜੇ ਕਿ ਇਹਨਾਂ ਦੇ ਘਟਕ ਬਣੇ ਸੀ, ਈਡੀ ਦਾ ਪ੍ਰੈਸ਼ਰ ਵਰਤਿਆ ਗਿਆ ਸੀ ਇੱਥੇ ਤੇ ਟੀਡੀਪੀ ਹੁਣ ਇੱਕ ਸਹਿਯੋਗੀ ਪਾਰਟੀ ਹੈ ਬੀਜੇਪੀ ਦੀ, ਉਸ ਨੂੰ ਸੋਲਾਂ ਸੀਟਾਂ ਮਿਲੀਆਂ ਨੇ। ਤਾਂ ਦੇਖੋ, ਜੇ ਟੀਡੀਪੀ ਕਾਂਗਰਸ ਬੀਜੇਪੀ ਦੇ ਨਾਲ ਰਹਿੰਦੀ ਹੈ ਤਾਂ ਬੀਜੇਪੀ ਅਲਾਇੰਸ ਨੂੰ ਇਹਦਾ ਇਹਦੀ ਇਹਦੀ ਜਿਹੜੀ ਹੈਗੀ ਐਜ ਮਿਲੂਗੀ ਤੇ ਉਹ ਐਜ ਦੀ ਕੋਸ਼ਿਸ਼ ਕਰ ਰਹੀ ਹੈ। ਕਰਨਾਟਕਾ ਦੇ ਵਿੱਚ ਬੀਜੇਪੀ ਨੂੰ ਸਤਾਰਾਂ ਸੀਟਾਂ ਮਿਲੀਆਂ ਨੇ, ਕਾਂਗਰਸ ਨੂੰ ਨੌਂ ਸੀਟਾਂ ਮਿਲੀਆਂ ਨੇ। ਕਰਨਾਟਕਾ ਦੇ ਵਿੱਚ ਬੀਜੇਪੀ ਨੇ ਕਾਫੀ ਗੇਨ ਕੀਤਾ ਤੇ ਕਾਂਗਰਸ ਨੇ ਕੇਰਲਾ ਦੇ ਵਿੱਚ ਬਹੁਤ ਗੇਨ ਕੀਤਾ। ਕੇਰਲਾ ਦੇ ਵਿੱਚ ਕਾਂਗਰਸ ਕੋਲ ਚੌਦਾਂ ਸੀਟਾਂ ਨੇ, ਬੀਜੇਪੀ ਕੋਲ ਇੱਕ ਸੀਟ ਹੈ। ਸੀਪੀਆਈਐਮ ਜਿਹੜੀ ਕਿ ਰੂਲਿੰਗ ਪਾਰਟੀ ਹੈ ਕੇਰਲਾ ਦੇ ਵਿੱਚ, ਉਹਦੇ ਕੋਲ ਸਿਰਫ ਇੱਕ ਸੀਟ ਆਈ ਹੈ। ਤੇ ਜੇ ਆਪਾਂ ਇਸ ਨੂੰ ਜੇ ਐਂਡ ਕੇ ਦੇ ਵਿੱਚ ਦੇਖੀਏ, ਜੇ ਐਂਡ ਕੇ ਉਹ ਸੂਬਾ ਜਿਸ ਦੇ ਉੱਤੇ ਇਲੈਕਸ਼ਨ ਲੜੀ ਗਈ ਹੈ, ਤਿੰਨ ਸੌ ਸੱਤਰ ਹਟਾਇਆ ਗਿਆ, ਜੰਮੂ ਕਸ਼ਮੀਰ ਦਾ ਸਟੇਟਹੁੱਡ ਤੋੜਿਆ ਗਿਆ ਤੇ ਉਸ ਤੋਂ ਬਾਅਦ ਹੁਣ ਪਹਿਲੀ ਇਲੈਕਸ਼ਨ ਸੀ ਦੋ ਹਜ਼ਾਰ ਚੌਵੀ ਦੀ ਜਿਹੜੀ ਕਿ ਜੰਮੂ ਕਸ਼ਮੀਰ ਦੇ ਵਿੱਚ ਲੜੀ ਗਈ ਹੈ। ਦੋ ਸੀਟਾਂ ਬੀਜੇਪੀ ਦੇ ਖਾਤੇ ਆਈਆਂ ਨੇ, ਜੰਮੂ ਦੇ ਖੇਤਰ ਚੋਂ ਆਈਆਂ ਨੇ। ਨੈਸ਼ਨਲ ਕਾਨਫਰੰਸ ਨੂੰ ਦੋ ਸੀਟਾਂ ਮਿਲੀਆਂ ਨੇ, ਇਹ ਵੈਲੀ ਦੇ ਇਲਾਕੇ ਚੋਂ ਆਈਆਂ ਨੇ। ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਬੀਜੇਪੀ ਨੂੰ ਜੰਮੂ ਐਂਡ ਕਸ਼ਮੀਰ ਦੇ ਵਿੱਚ, ਕਸ਼ਮੀਰ ਦੇ ਵਿੱਚ ਖਾਸ ਤੌਰ ਤੇ ਕੋਈ ਰਿਸਪੌਂਸ ਨਹੀਂ ਮਿਲਿਆ, ਉਹਨਾਂ ਨੇ ਕੈਂਡੀਡੇਟ ਹੀ ਫੀਲਡ ਨਹੀਂ ਸੀ ਕੀਤਾ। ਕਾਂਗਰਸ ਮਨੀਪੁਰ ਦੇ ਵਿੱਚ ਜਿੱਤੀ ਹੈ, ਬੀਜੇਪੀ ਨਹੀਂ ਜਿੱਤ ਸਕੀ। ਅਸਾਮ ਦੇ ਵਿੱਚ ਬੀਜੇਪੀ ਨੂੰ ਚੰਗੀ ਲੀਡ ਮਿਲੀ ਹੈ, ਨੌਂ ਸੀਟਾਂ ਆਈਆਂ ਨੇ, ਦੋ ਸੀਟਾਂ ਤਿੰਨ ਸੀਟਾਂ ਕਾਂਗਰਸ ਨੂੰ ਆਈਆਂ ਨੇ ਅਸਾਮ ਦੇ ਵਿੱਚ। ਤੇ ਬੰਗਾਲ ਇੱਕ ਵੱਡੀ ਵੱਡੀ ਜਿਹੜੀ ਹੈਗੀ ਆ ਉਹ ਇੱਕ ਸਟੇਟ ਮੰਨੀ ਜਾ ਰਹੀ ਸੀ ਤੇ ਬੰਗਾਲ ਦੇ ਵਿੱਚ ਜਿਹੜੀ ਬੀਜੇਪੀ ਆ ਉਹ ਉਸ ਨੂੰ ਬਹੁਤ ਘੱਟ ਸੀਟਾਂ ਮਿਲੀਆਂ ਨੇ। ਉਨੱਤੀ ਸੀਟਾਂ ਜਿਹੜੀਆਂ ਨੇ ਉੱਥੇ ਟੀਐਮਸੀ ਨੂੰ ਮਿਲੀਆਂ ਨੇ। ਟੀਐਮਸੀ ਨੂੰ ਉਨੱਤੀ ਸੀਟਾਂ ਮਿਲੀਆਂ ਨੇ। ਬੀਜੇਪੀ ਕਾਫੀ ਪਿਛੜ ਗਈ ਹੈ ਇਸ ਸਾਰੇ ਮਾਮਲੇ ਦੇ ਵਿੱਚ। ਹਾਲਾਂਕਿ ਬੰਗਾਲ ਦੀ ਜਿਹੜੀ ਇਲੈਕਸ਼ਨ ਸੀ ਉਹ ਕਾਫੀ ਮਜ਼ਬੂਤ ਮੰਨੀ ਜਾ ਰਹੀ ਸੀ, ਕਾਫੀ ਫੰਡਾਮੈਂਟਲ ਇਲੈਕਸ਼ਨ ਮੰਨੀ ਜਾ ਰਹੀ ਸੀ। ਤੇ ਇਹ ਜਿਹੜੇ ਸਾਰੇ ਟ੍ਰੈਂਡ ਨੇ, ਤਾਂ ਇਹ ਟ੍ਰੈਂਡ ਦੇ ਵਿੱਚ ਆਪਾਂ ਸਮਝ ਸਕਦੇ ਹਾਂ ਕਿ ਸਾਊਥ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਵੀ ਸੀਟ ਬੀਜੇਪੀ ਨੂੰ ਨਹੀਂ ਆਈ ਹੈਗੀ। ਬਹੁਤੀਆਂ ਸੀਟਾਂ ਉੱਥੇ ਡੀਐਮਕੇ ਨੂੰ ਆਈਆਂ ਨੇ ਜਿਹੜੀ ਕਿ ਉੱਥੋਂ ਦੀ ਰੂਲਿੰਗ ਪਾਰਟੀ ਹੈ, ਤੇ ਕੁਝ ਜਿਹੜੀ ਸੀਪੀਆਈ ਸੀਪੀਐਮ ਨੂੰ ਸੀਟਾਂ ਆਈਆਂ ਨੇ ਤਾਮਿਲਨਾਡੂ ਦੇ ਵਿੱਚੋਂ। ਤੇ ਜੇ ਅਸੀਂ ਇਹ ਦੇਖਣਾ ਹੋਵੇ ਕਿ ਇਸ ਤੋਂ ਬਾਅਦ ਕਿੱਥੋਂ ਕਿੱਥੋਂ ਸੀਟਾਂ ਹੋਰ ਆਈਆਂ ਨੇ, ਹੋਰ ਕਿਹੜੇ ਇਲਾਕਿਆਂ ਦੇ ਵਿੱਚ ਜਾਂ ਕਿਹੜੇ ਥਾਵਾਂ ਦੇ ਉੱਤੇ ਬੀਜੇਪੀ ਜਾਂ ਇਹਦੇ ਘਟਕ ਨੂੰ ਜਾਂ ਕਾਂਗਰਸ ਨੂੰ ਮਿਲੀਆਂ ਨੇ, ਤਾਂ ਤਾਮਿਲਨਾਡੂ ਦਾ ਮੈਂ ਤੁਹਾਨੂੰ ਦੱਸ ਚੁੱਕਿਆ, ਡੀਐਮਕੇ ਨੂੰ ਬਾਈ ਸੀਟਾਂ ਆਈਆਂ ਨੇ ਉਹਦੇ ਵਿੱਚ, ਕਾਂਗਰਸ ਨੂੰ ਨੌਂ ਸੀਟਾਂ ਆਈਆਂ ਨੇ, ਸੀਪੀਆਈ ਐਮ ਨੂੰ ਦੋ ਸੀਟਾਂ ਨੇ, ਸੀਪੀਆਈ ਨੂੰ ਦੋ ਸੀਟਾਂ ਨੇ। ਤੇ ਇਹ ਇਹ ਤਾਂ ਹੈਗਾ ਤਾਮਿਲਨਾਡੂ ਦਾ। ਤਾਮਿਲਨਾਡੂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਜੋ ਨਰਿੰਦਰ ਮੋਦੀ ਨੇ ਕੈਂਪੇਨ ਵੀ ਕਾਫੀ ਜ਼ਬਰਦਸਤ ਤਰੀਕੇ ਨਾਲ ਕੀਤੀ ਸੀ, ਉਹਦੇ ਬਾਵਜੂਦ ਵੀ ਤਾਮਿਲਨਾਡੂ ਦੇ ਵਿੱਚ ਖਾਤਾ ਨਹੀਂ ਖੁੱਲ੍ਹ ਸਕਿਆ ਬੀਜੇਪੀ ਦਾ। ਤੇ ਸਾਊਥ ਦੇ ਵਿੱਚ ਖਾਸ ਤੌਰ ਤੇ ਅਸਾਮ ਦੇ ਵਿੱਚ ਬੀਜੇਪੀ ਨੂੰ ਨਾਰਥ ਈਸਟ ਦੇ ਵਿੱਚੋਂ ਸੀਟਾਂ ਜ਼ਰੂਰ ਆਈਆਂ ਨੇ। ਬੰਗਾਲ ਦੇ ਵਿੱਚ ਮੈਂ ਤੁਹਾਨੂੰ ਦੱਸ ਚੁੱਕਿਆ ਉਨੱਤੀ ਸੀਟਾਂ ਜਿਹੜੀਆਂ ਨੇ ਉੱਥੇ ਟੀਐਮਸੀ ਨੂੰ ਮਿਲੀਆਂ ਨੇ।
ਤੇ ਜੇ ਆਪਾਂ ਹੁਣ ਇਹਦਾ ਐਨਾਲਿਸਿਸ ਕਰੀਏ ਵੀ ਅਜਿਹਾ ਹੋਇਆ ਕਿਉਂ ਹੈ, ਇੱਕ ਤਾਂ ਇਹ ਹੈ ਕਿ ਦਸ ਸਾਲਾਂ ਦਾ ਰਾਜ ਸੀ ਬੀਜੇਪੀ ਦਾ, ਉਸ ਦੇ ਵਿੱਚ ਐਂਟੀ ਇਨਕੰਬੈਂਸੀ ਦਾ ਇੱਕ ਫੈਕਟਰ ਜ਼ਰੂਰ ਸੀ। ਉਹ ਕਿਤੇ ਨਾ ਕਿਤੇ ਚਾਹੇ ਜਿਹੜੀ ਇੰਪਲੋਇਮੈਂਟ ਦੇ ਲੈਵਲ ਤੇ ਜੋ ਮਸਲੇ ਸੀ ਜਾਂ ਜਿਸ ਲੈਵਲ ਤੇ ਬੀਜੇਪੀ ਦੇ ਖਿਲਾਫ ਇੱਕ ਅਨਇੰਪਲੋਇਮੈਂਟ ਨੂੰ ਲੈ ਕੇ ਮਸਲਾ ਸੀ, ਡਿਵੈਲਪਮੈਂਟ ਨੂੰ ਲੈ ਕੇ ਮਸਲਾ ਸੀ, ਡੀਮੋਨੇਟਾਈਜੇਸ਼ਨ ਦਾ ਮਸਲਾ ਸੀ, ਹੋਰ ਮਸਲੇ ਸੀ। ਹਾਲਾਂਕਿ ਪਹਿਲੀਆਂ ਚੋਣਾਂ ਤੋਂ ਹੀ ਜਿਹੜੀਆਂ ਨਾਰਾਜ਼ਗੀਆਂ ਬਣੀਆਂ ਹੋਈਆਂ ਸੀ, ਉਹ ਵੀ ਇੱਕ ਐਂਟੀ ਇਨਕੰਬੈਂਸੀ ਦਾ ਫੈਕਟਰ ਜਿਹੜਾ ਹੈਗਾ ਜ਼ਰੂਰ ਬੀਜੇਪੀ ਨੂੰ ਹੌਂਟ ਕੀਤਾ, ਤਾਂ ਕਿ ਬੀਜੇਪੀ ਪਿੱਛੇ ਨੂੰ ਆਈ ਹੈ ਆਪਣੀਆਂ ਜਿਹੜੀ ਸੀਟ ਕਾਊਂਟ ਦੇ ਵਿੱਚ। ਉਸ ਦੇ ਨਾਲ ਹੀ ਇਹ ਦੇਖਿਆ ਜਾਣਾ ਚਾਹੀਦਾ ਕਿ ਜਿਹੜਾ ਤਿੰਨ ਸੌ ਸੱਤਰ ਦਾ ਮਸਲਾ ਸੀ, ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਏ ਜਾਣ ਨੂੰ ਬਰਾਊਨੀ ਪੁਆਇੰਟ ਜਿਹੜੀ ਬੀਜੇਪੀ ਬਣਾ ਰਹੀ ਸੀ, ਤੇ ਰਾਮ ਮੰਦਰ ਜਿਹੜਾ ਕਿ ਰਾਮ ਮੰਦਰ ਦੇ ਵਿੱਚ ਜਿਹੜਾ ਬਣਾਏ ਜਾਣ ਦਾ ਜਿਹੜਾ ਮਸਲਾ ਸੀ, ਉਸ ਨੂੰ ਬਣਾਇਆ ਗਿਆ। ਬਾਈ ਜਨਵਰੀ ਨੂੰ ਉਹਦੀ ਇਨੈਗਰੇਸ਼ਨ ਕੀਤੀ ਗਈ, ਪ੍ਰਾਣ ਪ੍ਰਤਿਸ਼ਠਾ ਜਿਹਨੂੰ ਆਖਿਆ ਜਾਂਦਾ, ਉਹ ਕੀਤੀ ਗਈ ਬੜੇ ਫੈਨ ਫੇਅਰ ਦੇ ਨਾਲ, ਪਰ ਉਸ ਕਿਸਮ ਦਾ ਜਿਹੜਾ ਜਿਹੜਾ ਉਹਦਾ ਵਰਕਆਊਟ ਹੈ ਉਹ ਨਹੀਂ ਹੋਇਆ, ਉਹ ਮੁੱਦਾ ਨਹੀਂ ਚੱਲਿਆ, ਉਹਨੇ ਪੱਤੇ ਨੇ ਕੰਮ ਨਹੀਂ ਕੀਤਾ ਰਾਮ ਮੰਦਰ ਦੇ ਨੇ। ਅੱਗੇ ਫੈਜ਼ਲਾਪੁਰ ਜਿਹੜੀ ਸੀਟ ਹੈਗੀ ਜਿੱਥੇ ਅਯੋਧਿਆ ਦਾ ਸਿਚੁਏਟ ਕਰਦਾ ਮੰਦਰ, ਉਹ ਸੀਟ ਸਮਾਜਵਾਦੀ ਪਾਰਟੀ ਦੇ ਕੈਂਡੀਡੇਟ ਨੇ ਜਿੱਤੀ ਹੈ ਬੀਜੇਪੀ ਦੇ ਕੈਂਡੀਡੇਟ ਨੂੰ ਹਰਾ ਕੇ। ਤਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਜੋ ਰਾਮ ਮੰਦਰ ਦਾ ਮੁੱਦਾ ਕਿੰਨਾ ਕੁ ਇਹਨਾਂ ਚੋਣਾਂ ਦੇ ਵਿੱਚ ਪ੍ਰੋਮੀਨੈਂਟ ਨਾ ਰਿਹਾ। ਤੇ ਇੱਕ ਸੀਗਾ ਸਟਾਂਸ ਹਿੰਦੂ ਮੁਸਲਿਮ ਵਾਲਾ, ਆਪਾਂ ਲਗਾਤਾਰ ਦੇਖਿਆ ਕਿ ਬੀਜੇਪੀ ਨਜ਼ਰੀਆਤੀ ਜਾਂ ਆਰਐਸਐਸ ਨਜ਼ਰੀਆਤੀ ਜਿੰਨੀਆਂ ਵੀ ਤਨਜ਼ੀਮਾਂ ਨੇ, ਉਹਨਾਂ ਨੇ ਇੱਕ ਐਕੋਸਿਸਟਮ ਬਣਾਇਆ ਹੋਇਆ ਸੀ ਪੂਰੇ ਦੇਸ਼ ਦੇ ਵਿੱਚ, ਇੱਕ ਖਾਸ ਤੌਰ ਤੇ ਮੁਸਲਿਮ ਨੂੰ ਟਾਰਗੇਟ ਕੀਤਾ ਜਾਂਦਾ ਸੀ। ਉਹਦੀ ਜਿਹੜੀ ਪੋਲਰਾਈਜੇਸ਼ਨ ਹੈ ਉਹ ਉਨੀ ਜ਼ਿਆਦਾ ਨਹੀਂ ਦਿਖੀ। ਹਾਲਾਂਕਿ ਮੁਸਲਿਮ ਭਾਈਚਾਰੇ ਨੇ ਇੱਕ ਪੂਰੇ ਵੱਡੇ ਪੱਧਰ ਤੇ ਇੰਡੀਆ ਅਲਾਇੰਸ ਨੂੰ ਵੋਟ ਪਾਈ ਹੈ, ਚਾਹੇ ਉਹ ਯੂਪੀ ਦੇ ਵਿੱਚ ਹੈ ਜਾਂ ਹੋਰ ਥਾਵਾਂ ਤੇ ਹੈ। ਇਹ ਜ਼ਰੂਰ ਹੈਗਾ ਕਿ ਇੰਡੀਆ ਅਲਾਇੰਸ ਨੂੰ ਮੁਸਲਿਮ ਵੋਟ ਜ਼ਰੂਰ ਗਿਆ, ਪਰ ਬੀਜੇਪੀ ਨੂੰ ਓਨਾ ਫਾਇਦਾ ਨਹੀਂ ਹੋਇਆ ਇਸ ਪੋਲਰਾਈਜੇਸ਼ਨ ਦਾ ਜਿੰਨੀ ਉਹਨਾਂ ਨੂੰ ਆਸ ਸੀ। ਇਸ ਦੇ ਨਾਲ ਹੀ ਜਿਹੜੀ ਭਾਰਤ ਜੋੜੋ ਯਾਤਰਾ ਕੀਤੀ ਗਈ ਹੈ ਰਾਹੁਲ ਗਾਂਧੀ ਦੇ ਵੱਲੋਂ, ਉਸ ਨੇ ਵੀ ਇੰਡੀਆ ਨੂੰ ਜਾਂ ਰਾਹੁਲ ਗਾਂਧੀ ਨੂੰ as an candidate, as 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 a leader of the opposition ਕਾਫੀ ਵੱਡਾ ਐਜ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਨਿਆਂ ਯਾਤਰਾ ਕੀਤੀ ਹੈ, ਉਸ ਦਾ ਵੀ ਇੱਕ ਐਜ ਜ਼ਰੂਰ ਮਿਲਿਆ ਇੰਡੀਆ ਅਲਾਇੰਸ ਨੂੰ। ਤੇ ਜਦੋਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਚੋਣ ਨਤੀਜਿਆਂ ਤੋਂ ਬਾਅਦ, ਦੋਨੇ ਸੀਟਾਂ ਤੋਂ ਉਹ ਜਿੱਤੇ ਨੇ, ਕੇਰਲਾ ਤੋਂ ਜਿਹੜੀ ਸੀਟ ਜਿੱਤੀ ਹੈ, ਇੱਕ ਜਿਹੜੀ ਰਾਏਬਰੇਲੀ ਤੋਂ ਜਿਹੜੀ ਟ੍ਰੈਡੀਸ਼ਨਲ ਸੀਟ ਹੈ ਫੈਮਿਲੀ ਦੀ, ਉਹ ਜਿੱਤੀ ਹੈ, ਉਸ ਦੇ ਲਈ ਉਹਨਾਂ ਨੇ ਧੰਨਵਾਦ ਕੀਤਾ। ਅੱਜ ਵੀ ਉਹਨਾਂ ਨੇ ਕਨਸਟੀਟਿਊਸ਼ਨ ਦੀ ਜਿਹੜੀ ਕਾਪੀ ਸੀ ਉੱਥੇ ਰੱਖੀ ਹੋਈ ਸੀ, ਜਦੋਂ ਜਿਹੜੇ ਖੜਗੇ ਸੀ ਉਹ ਵੀ ਉਹਨਾਂ ਦੇ ਨਾਲ ਸੀ, ਜਿਹੜੇ ਪਾਰਟੀ ਪ੍ਰਧਾਨ ਨੇ ਸੋਨੀਆ ਗਾਂਧੀ ਵੀ ਉਹਨਾਂ ਦੇ ਨਾਲ ਸੀ। ਤਾਂ ਇੱਥੋਂ ਇਹ ਸਮਝਿਆ ਜਾ ਸਕਦਾ ਕਿ ਰਾਹੁਲ ਗਾਂਧੀ ਦੀ ਇੱਕ ਲੈਵਲ ਤੇ ਵਿਕਟਰੀ ਹੈਗੀ ਹੈ ਮੋਦੀ ਦੇ ਦੇ ਬਰਅਕਸ ਦੇਖੀਏ ਤਾਂ ਰਾਹੁਲ ਗਾਂਧੀ ਨੇ ਜ਼ਰੂਰ ਇੱਕ ਨਰੇਟਿਵ ਜਿਹੜਾ ਹੈਗਾ ਐਂਟੀ ਕਾਰਪੋਰੇਟ ਨਰੇਟਿਵ ਪ੍ਰੋ ਪੀਪਲ ਨੈਰੇਟਿਵ, ਜਿਹੜੀ ਇਸ਼ੂ ਬੇਸਡ ਡੈਮੋਕ੍ਰੇਸੀ ਹੈ, ਇੰਪਲੋਇਮੈਂਟ ਦੇ ਇਸ਼ੂ ਨੂੰ ਲੈ ਕੇ, ਹੋਰ ਮਸਲਿਆਂ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਰਾਹੁਲ ਗਾਂਧੀ ਕਿਤੇ ਨਾ ਕਿਤੇ ਕਾਮਯਾਬ ਹੋਏ ਨੇ। ਅਸੀਂ ਦੇਖਿਆ ਕਿ ਜਿਹੜਾ ਅਡਾਨੀ ਅੰਬਾਨੀ ਦਾ ਇਸ਼ੂ ਹੈ, ਰਾਹੁਲ ਗਾਂਧੀ ਨੇ ਚੁੱਕਿਆ ਸੀਗਾ ਕਿਸਾਨ ਅੰਦੋਲਨ ਤੋਂ ਬਾਅਦ। ਤਾਂ ਤੁਸੀਂ ਲਗਾਤਾਰ ਦੇਖੋ ਕਿ ਜੋ ਨਰਿੰਦਰ ਮੋਦੀ ਨੇ, ਉਹਨਾਂ ਨੂੰ ਵੀ ਇਹ ਮਸਲਾ ਜਿਹੜਾ ਹੈਗਾ ਉਹ ਫਿਰ ਉਠਾਉਣਾ ਪਿਆ ਆਪਣੀ ਕੈਂਪੇਨ ਦੇ ਵਿੱਚ। ਤਾਂ ਹਾਲਾਂਕਿ ਇਹ ਮਸਲਾ ਉਠਾਏ ਜਾਣ ਤੋਂ ਬਾਅਦ ਨਰਿੰਦਰ ਮੋਦੀ ਨੂੰ ਲੱਗਦਾ ਇਹ ਮਸਲਾ ਪੁੱਠਾ ਪੈ ਗਿਆ। ਪਰ ਇੱਥੇ ਇੱਕ ਚੀਜ਼ ਹੋਰ ਸਮਝਣ ਵਾਲੀ ਹੈ ਕਿ ਜਿਹੜੀ ਰੀਜਨਲ ਪਾਰਟੀ ਫੈਕਟਰ ਹੈ, ਜਿੱਥੇ ਜਿੱਥੇ ਰੀਜਨਲ ਪਾਰਟੀਆਂ ਨੇ, ਅਕਾਲੀ ਦਲ ਨੂੰ ਛੱਡ ਕੇ ਬਹੁਤੀਆਂ ਥਾਵਾਂ ਤੇ ਰੀਜਨਲ ਪਾਰਟੀਆਂ ਨੇ ਪਰਫਾਰਮ ਕੀਤਾ, ਚਾਹੇ ਉਹ ਟੀਐਮਸੀ ਹੈ, ਟੀਐਮਸੀ ਨੇ ਬੰਗਾਲ ਦੇ ਵਿੱਚ ਉਹਨਾਂ ਨੂੰ ਡੱਕ ਕੇ ਰੱਖਿਆ। ਮਹਾਰਾਸ਼ਟਰ ਇੱਕ ਬਹੁਤ ਵੱਡੀ ਸਟੇਟ ਹੈ ਜਿੱਥੇ ਕਿ ਬੀਜੇਪੀ ਦਾ ਰੱਥ ਨਹੀਂ ਚੱਲਿਆ ਹੈਗਾ। ਊਧਵ ਠਾਕਰੇ ਜਿਹੜੇ ਨੇ, ਉਹਨਾਂ ਦੀ ਜਿਹੜੀ ਪਾਰਟੀ ਹੈ, ਉਹਨਾਂ ਜਿਹੜਾ ਫੈਕਸ਼ਨ ਹੈ ਸ਼ਿਵ ਸੈਨਾ ਦਾ, ਉਹਨੇ ਵੀ ਚੰਗਾ ਪਰਫਾਰਮ ਕੀਤਾ ਉੱਥੇ। ਮਹਾਰਾਸ਼ਟਰ ਦੇ ਵਿੱਚ ਹਾਲਾਂਕਿ ਖਿਚੜੀ ਬਣੀ ਹੈ, ਪਰ ਬੀਜੇਪੀ ਨੂੰ ਉੱਥੇ ਜਿਹੜੀ ਹੈਗੀ ਹੈ ਸਪੋਰਟ ਨਹੀਂ ਮਿਲੀ ਹੈਗੀ ਵੱਡੇ ਪੱਧਰ ਤੇ। ਤਾਂ ਇਹ ਇੱਕ ਬੜਾ ਵੱਡਾ ਫੈਕਟਰ ਹੈ ਬੀਜੇਪੀ ਦੇ ਰੱਥ ਨੂੰ ਰੋਕਣ ਦਾ। ਤੇ ਇਹ ਇਸੇ ਤਰ੍ਹਾਂ ਹੀ ਜੇ ਅਸੀਂ ਇਹ ਸਾਰੇ ਤੇ ਗੱਲ ਕਰੀਏ ਤਾਂ ਰੀਜਨਲ ਪਾਰਟੀਆਂ ਦੇ ਫੈਕਟਰ ਨੇ, ਜਿਹੜੀ ਈਡੀ ਨੂੰ, ਜੁਡੀਸ਼ਰੀ ਨੂੰ ਜਿਸ ਢੰਗ ਦੇ ਨਾਲ ਵਰਤਿਆ ਜਾ ਰਿਹਾ ਸੀ ਬੀਜੇਪੀ ਦੇ ਵੱਲੋਂ, ਉਹ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਆ ਉਹ ਇੱਕ ਫੈਕਟਰ ਸੀ ਇਸ ਸਾਰੇ ਦੇ ਵਿੱਚ, ਜਿਹਦੇ ਨਾਲ ਕਿ ਲੋਕਾਂ ਦਾ ਗੁੱਸਾ ਸੀ ਜੋ ਕੇਂਦਰੀ ਸੰਸਥਾਵਾਂ ਨੂੰ ਜਿਸ ਢੰਗ ਦੇ ਨਾਲ ਬੀਜੇਪੀ ਨੇ ਵਰਤਿਆ, ਈਡੀ ਨੂੰ ਵਰਤਿਆ, ਸੀਬੀਆਈ ਨੂੰ ਵਰਤਿਆ, ਈਵਨ ਕਿ ਕੋਰਟਸ ਨੂੰ ਵਰਤਿਆ ਗਿਆ, ਤੇ ਉੱਥੇ ਮਤਲਬ ਕਿ ਉਸ ਗੱਲ ਦਾ ਗੁੱਸਾ ਇੱਕ ਲੈਵਲ ਤੇ ਕਿਹਾ ਜਾ ਸਕਦਾ ਬੀਜੇਪੀ ਦੇ ਖਿਲਾਫ ਸੀਗਾ। ਕੁਝ ਕਾਂਗਰਸ ਪਾਰਟੀ ਤੇ ਹੋਰ ਜਿਹੜੇ ਘਟਕ ਦਲ ਨੇ ਇਸ ਚੀਜ਼ ਨੂੰ ਬਣਾਉਣ ਦੇ ਵਿੱਚ ਵਿੱਚ ਕਾਮਯਾਬ ਰਹੇ ਨੇ ਕਾਫੀ ਹੱਦ ਤੱਕ, ਕਿ ਉਹਨਾਂ ਨੇ ਬੀਜੇਪੀ ਦੀ ਇਦਾਂ ਦੀ ਛਵੀ ਦਿੱਤੀ ਕਿ ਬੀਜੇਪੀ ਇੱਕ ਤਾਨਾਸ਼ਾਹ ਪਾਰਟੀ ਹੈ। ਪਰ ਇਸ ਸਾਰੇ ਦੇ ਬਾਵਜੂਦ ਵੀ ਬੀਜੇਪੀ ਲਗਾਤਾਰ ਤੀਜੀ ਵਾਰ ਜਿਹੜੀ ਹੈ ਉਹ ਉਹ ਸਰਕਾਰ ਬਣਾਉਣ ਦੇ ਨਜ਼ਦੀਕ ਹੈ। ਹਾਲਾਂਕਿ ਉਹਨਾਂ ਨੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਸੀ, ਉਸ ਤੋਂ ਕਾਫੀ ਪਿੱਛੇ ਰਹਿ ਗਈ ਹੈ ਬੀਜੇਪੀ, ਪਰ ਫਿਰ ਵੀ ਬੀਜੇਪੀ ਦੀ ਜਿਹੜੀ ਤਿੰਨ ਸੌ ਦੇ ਨੇੜੇ ਤੇੜ ਜਿਹੜੀ ਐਨਡੀਏ ਦੀ ਅਲਾਇੰਸ ਦੀ ਜਿਹੜੀ ਵੋਟ ਸ਼ੇਅਰ ਆ ਰਹੀ ਹੈ ਜਾਂ ਸੀਟ ਹੁੰਦੀ ਜਾ ਰਹੀ ਹੈ, ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਕਾਮਯਾਬੀ ਹੈ। ਇਸ ਸਾਰੇ ਦੇ ਵਿੱਚ ਦੇਖਣਾ ਹੁਣ ਦੇਖਣਾ ਹੋਏਗਾ ਕਿ ਜਿਹੜੀ ਜਿਹੜੀਆਂ ਜਿਹੜੀ ਗਵਰਨਮੈਂਟ ਹੈ ਉਸ ਦੇ ਵਿੱਚ ਨਤੀਸ਼ ਕੁਮਾਰ ਦਾ ਕੀ ਰੋਲ ਹੁੰਦਾ, ਟੀਐਮਸੀ ਦਾ ਕੀ ਰੋਲ ਹੁੰਦਾ ਇਹਦੇ ਵਿੱਚ, ਜਿਹੜੀ ਟੀਡੀਪੀ ਹੈ ਉਹਦਾ ਕੀ ਰੋਲ ਹੁੰਦਾ। ਉੜੀਸਾ ਦੇ ਵਿੱਚ ਜਿਹੜੀ ਪਰਫਾਰਮੈਂਸ ਹੋਈ ਹੈ ਬੀਜੇਪੀ ਦੀ, ਕਾਫੀ ਬੈਟਰ ਪਰਫਾਰਮੈਂਸ ਹੈ, ਬੀਜੂ ਜਨਤਾ ਦਲ ਕਾਫੀ ਪਿੱਛੇ ਰਹਿ ਗਿਆ, ਉਹ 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 ਵੀ ਇੱਕ ਵੱਡਾ ਫੈਕਟਰ ਹੈ ਕਿ ਜਿੱਦਾਂ ਬੀਜੇਪੀ ਦੀ ਪਰਫਾਰਮੈਂਸ ਉੜੀਸਾ ਦੇ ਵਿੱਚ ਹੋਈ ਹੈ। ਤਾਂ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਕਿੱਦਾਂ ਦੀ ਸਰਕਾਰ ਬਣਦੀ ਹੈ। ਪਰ ਨਿਰਸੰਦੇਹ ਕੁਝ ਵੀ ਹੋਇਆ ਹੋਵੇ, ਹਾਲਾਂਕਿ ਤੀਜੀ ਵਾਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਦੇ ਨਜ਼ਰ ਆ ਰਹੇ ਨੇ, ਪਰ ਉਹ ਜਿਹੜੀ ਮੜਕ ਸੀ ਉਹਨਾਂ ਦੀ, ਜੋ ਉਹਨਾਂ ਦਾ ਇੱਕ ਜਲੌ ਸੀ, ਉਹ ਇਹਨਾਂ ਚੋਣ ਨਤੀਜਿਆਂ ਦੇ ਨਾਲ ਜ਼ਰੂਰ ਥੱਲੇ ਆਇਆ। ਤੇ ਇੱਥੇ ਅਸੀਂ ਇਹ ਦੱਸ ਦਈਏ, ਅਜੇ ਮਿਸ਼ਰ ਟੈਣੀ ਜਿਹੜੇ ਨੇ ਜਿਹੜੇ ਕਿ ਖੀਰੀ ਨਾਂ ਦੇ ਇੱਕ ਆਪਣੀ ਲੋਕ ਸਭਾ ਕਨਸਟੀਚੁਐਂਸੀ ਹੈ ਯੂਪੀ ਦੇ ਵਿੱਚ, ਉੱਥੋਂ ਉਹ ਚੋਣ ਹਾਰ ਗਏ ਨੇ ਆਪਣੀ। ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਉਹਨਾਂ ਤੇ ਇਲਜ਼ਾਮ ਲੱਗਿਆ ਸੀ ਜਦੋਂ ਲਖੀਮਪੁਰ ਖੀਰੀ ਦਾ ਕਾਂਡ ਹੋਇਆ ਸੀ, ਜਿਸ 'ਚ ਚਾਰ ਕਿਸਾਨ ਮਾਰੇ ਗਏ ਸੀ, ਉਹ ਉਹ ਜਿਹੜਾ ਖਸਾਰਾ ਹੈਗਾ ਉਹਨਾਂ ਨੂੰ ਭੁਗਤਣਾ ਪਿਆ। ਐਤਕੀ ਉਹਨਾਂ ਨੇ ਚੋਣ ਆਪਣੀ ਹਾਰੀ ਹੈ। ਤੇ ਕਿਸਾਨ ਅੰਦੋਲਨ ਦਾ ਵੀ ਹਰਿਆਣੇ ਦੇ ਵਿੱਚ ਵੀ ਅਸਰ ਹੋਇਆ, ਹਾਲਾਂਕਿ ਉਸ ਲੈਵਲ ਤੇ ਜਿੱਤ ਨਹੀਂ ਹੋਈ ਕਾਂਗਰਸ ਦੀ, ਪਰ ਫਿਰ ਵੀ ਬੀਜੇਪੀ ਦੀ ਕਾਫੀ ਵੱਡੇ ਪੱਧਰ ਤੇ ਬੀਜੇਪੀ ਨੂੰ ਪਛਾੜ ਲੱਗੀ ਆ। ਪਿਛਲੀ ਵਾਰ ਦਸ ਦੀਆਂ ਸੱਠ ਦਸ ਸੀਟਾਂ ਬੀਜੇਪੀ ਕੋਲ ਸੀਗੀਆਂ, ਐਤਕੀ ਸੀਟਾਂ ਘਟੀਆਂ ਨੇ ਬੀਜੇਪੀ ਦੀਆਂ। ਤੇ ਹੋਰ ਵੀ ਕਿਸਾਨ ਅੰਦੋਲਨ ਜੋ ਪੰਜਾਬ ਦੇ ਵਿੱਚ ਤਾਂ ਬਿਲਕੁਲ ਜ਼ੀਰੋ ਤੇ ਆਈ ਆ ਜਿਹੜਾ ਹੈਗਾ ਜਿਹੜਾ ਬੀਜੇਪੀ ਦਾ ਕਾਊਂਟ ਹੈ। ਤੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਦੇਖਣਾ ਹੋਏਗਾ, ਇਸ ਇਲੈਕਸ਼ਨ ਤੋਂ ਬਾਅਦ ਬਹੁਤ ਸਾਰੀ ਅਸੈਂਬਲੀ ਸਟੇਟਸ ਦੀ ਇਲੈਕਸ਼ਨ ਆਉਣੀ ਹੈ, ਪਰ ਇਸ ਇਲੈਕਸ਼ਨ ਨੇ ਜਿਹੜੀਆਂ ਚੀਜ਼ਾਂ ਤੈਅ ਕਰ ਦਿੱਤੀਆਂ ਨੇ, ਜੋ Narendra Modi ਦਾ ਗੋਲਡਨ ਪੀਰੀਅਡ ਸੀ ਉਹ ਓਵਰ ਹੋ ਚੁੱਕਿਆ ਤੇ ਰਾਹੁਲ ਗਾਂਧੀ ਦਾ ਜਿਹੜਾ ਇੱਕ ਰਾਈਜ਼ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਦੋ ਵੱਡੇ ਡਿਨੋਮੀਨੇਟਰ ਨੇ ਜਿਹੜੇ ਕਿ ਇਸ ਚੋਣਾਂ ਦੇ ਨਤੀਜਿਆਂ ਤੋਂ ਸਾਡੇ ਸਾਹਮਣੇ ਆ ਰਹੇ ਨੇ। ਤੇ ਇਸ ਦੇ ਨਾਲ ਹੀ ਰੀਜਨਲ ਪਾਰਟੀਆਂ ਜਿਹੜਾ ਰਾਈਜ਼ ਹੈ, ਚਾਹੇ ਉਹ ਡੀਐਮਕੇ ਦਾ, ਚਾਹੇ ਉਹ ਟੀਐਮਸੀ ਦਾ, ਉਹ ਜਿਹੜਾ ਰਾਈਜ਼ ਹੈ ਉਸ ਨੂੰ ਵੀ ਸਮਝਣਾ ਚਾਹੀਦਾ, ਚਾਹੇ ਉਹ ਅਖਿਲੇਸ਼ ਯਾਦਵ ਦਾ ਰਾਈਜ਼ ਹੈ। ਤੋ ਕਿਤੇ ਨਾ ਕਿਤੇ ਇਹ ਇੱਕ ਵੱਡਾ ਫੈਕਟਰ ਸਾਹਮਣੇ ਆਇਆ। ਬੀਐਸਪੀ ਜਿਹੜੀ ਹੈ ਉਹਨੇ ਫਿਰ ਨਿਰਾਸ਼ ਕੀਤਾ, ਬੀਐਸਪੀ ਉਸ ਲੈਵਲ ਦੀ ਫੋਰਸ ਨਹੀਂ ਬਣ ਸਕੀ। ਤੋ ਇਹ ਇਲੈਕਸ਼ਨ ਜਿਹੜੀ ਸੀ, ਜਿਹੜੀ ਦੇਸ਼ ਨੂੰ ਬਚਾਉਣ ਖਾਤਰ ਲੜੀ ਜਾ ਰਹੀ ਸੀ, ਉਸ ਲੈਵਲ ਦਾ ਰਿਸਪੌਂਸ ਤਾਂ ਨਹੀਂ ਆਇਆ ਆਪੋਜੀਸ਼ਨ ਨੂੰ, ਪਰ ਫਿਰ ਵੀ ਉਹਨਾਂ ਦੀ ਇੱਕ ਸਨਮਾਨਜਨਕ ਸਥਿਤੀ ਜਿਹੜੀ ਹੈ ਉਹ ਜ਼ਰੂਰ ਬਣ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਦੇਖਣਾ ਹੋਏਗਾ ਕਿ ਇਹ ਜਿਹੜੀ ਭਾਰਤ ਦੇ ਵਿੱਚ ਜਿਹੜੀ ਸਿਆਸੀ ਲੜਾਈ ਹੈ ਇਹਦਾ ਪਿੜ ਹੁਣ ਕਿੱਧਰਲੇ ਪਾਸੇ ਨੂੰ ਮੱਗਦਾ।